ਸਲਾਨਾ ਜੋੜ ਮੇਲਾ ਦਰਬਾਰ ਬਾਬਾ ਸ਼ੇਖ ਸ਼ਾਹ ਦੀ ਦੂਲੋ ਸਰਕਾਰ ਜੀ ਦਾ ਮੇਲਾ ਬੜੀ ਧੂਮਧਾਮ ਨਾਲ ਪਿੰਡ ਮਨਸੂਰਪੁਰ ਵਿਖੇ ਕਰਵਾਇਆ ਗਿਆ। ਸੰਗਤਾਂ ਨੇ ਦੂਰੋਂ ਦੂਰੋਂ ਆਣ ਕੇ ਇਸ ਮੇਲੇ ਵਿੱਚ ਹਾਜ਼ਰੀਆਂ ਭਰੀਆਂ। ਦੇਖੋ ਖਾਸ ਰਿਪੋਰਟ, ਪੱਤਰਕਾਰ ਹਰਪਾਲ ਸਿੰਘ ਜੱਜ, Pure Punjab Headline.
ਸੰਗਤ, NRI ਵੀਰ, ਗ੍ਰਾਮ ਪੰਚਾਇਤ ਤੇ ਜਿੰਨੇ ਵੀ ਆਲੇ ਦੁਆਲੇ ਨਗਰ ਨਿਵਾਸੀ ਸਮੂਹ ਵੀਰਾਂ ਨੂੰ ਦਰਬਾਰ ਬਾਬਾ ਸ਼ੇਖ ਸ਼ਾਦੀ ਦੁੱਲੋ ਸਰਕਾਰ ਜੀ ਦੇ ਮੇਲੇ ਦੀ ਲੱਖ ਲੱਖ ਮੁਬਾਰਕਾਂ ਹੋਣ। ਇਸ ਮੇਲੇ ਦੇ ਉੱਪਰ ਸਪੈਸ਼ਲ ਸਾਡੇ ਪ੍ਰਧਾਨ ਕੁਲਵਿੰਦਰ ਸਿੰਘ ਸਹੋਤਾ ਜੀ ਇੰਗਲੈਂਡ ਤੋਂ ਸਪੈਸ਼ਲ ਪਹੁੰਚੇ ਨੇ, ਉਹਨਾਂ ਨੂੰ ਅਸੀਂ ਜੀ ਆਇਆਂ ਆਖਦੇ ਨੇ। ਪਲੱਸ ਅਸੀਂ ਸਾਰੀ ਹੀ ਸਮੂਹ ਸਾਧ ਸੰਗਤ ਦੇ ਧੰਨਵਾਦੀ ਹਾਂ, ਜਿਨ੍ਹਾਂ ਨੇ ਇਸ ਮੇਲੇ ਦੇ ਵਿੱਚ ਪਹੁੰਚ ਕੇ ਇਸ ਮੇਲੇ ਨੂੰ ਚਾਰ ਚੰਦ ਲਾਏ ਨੇ ਔਰ ਮੇਲੇ ਦੀ ਰੌਣਕ ਨੂੰ ਵਧਾਇਆ ਹੈ ਜੀ। ਤਕਰੀਬਨ ਤਕਰੀਬਨ ਇੱਕ ਤਾਂ ਬੈਰੀਕੇਡਿੰਗ ਦਾ ਪ੍ਰਬੰਧ ਕੀਤਾ ਗਿਆ। ਗਰਮੀ ਨੂੰ ਮੁੱਖ ਦੇਖਦੇ ਹੋਏ ਪੱਖੇ ਤੇ ਕੂਲਰਾਂ ਦਾ ਅਰੇਂਜਮੈਂਟ, ਪਲੱਸ ਪ੍ਰਸ਼ਾਸਨ ਦੇ ਵੱਲੋਂ ਬਹੁਤ ਸਾਨੂੰ ਜ਼ਿਆਦਾ ਵਧੀਆ ਸਹਿਯੋਗ ਮਿਲਿਆ ਅਤੇ ਇਲਾਕੇ ਦੇ ਵਿੱਚ ਮੇਲੇ ਦੇ ਵਿੱਚ ਦਾਨੀ ਵੀਰਾਂ ਦੇ ਸਹਿਯੋਗ ਦੇ ਨਾਲ ਬਹੁਤ ਵਧੀਆ ਵਧੀਆ ਅਨੇਕਾਂ ਪ੍ਰਕਾਰ ਦੇ ਲੰਗਰ ਲਗਾਏ ਗਏ। ਪਲੱਸ ਗਰਮੀ ਨੂੰ ਮੁੱਖ ਦੇਖਦੇ ਹੋਏ ਕੂਲਰ ਅਤੇ ਪੱਖਿਆਂ ਦਾ, ਪਾਣੀ ਵਾਲੇ ਪੱਖਿਆਂ ਦਾ ਅਰੇਂਜਮੈਂਟ ਕੀਤਾ ਗਿਆ ਅਤੇ ਬਹੁਤ ਹੀ ਨਾਮਵਰ ਸਿੰਗਰ ਬਲਰਾਜ ਬਿਲਗਾ ਜੀ ਸੰਗਤਾਂ ਦੇ ਸਨਮੁਖ ਹੋਏ ਅਤੇ ਹੋਰ ਵੀ ਆਰਾਮਦਾਇਕ ਸਹੂਲਤਾਂ ਦੇ ਸਾਰੇ ਪ੍ਰਬੰਧ ਕੀਤੇ ਗਏ।
ਬਾਬਾ ਸ਼ੇਖ ਸ਼ਾਹ ਦੀ ਦੂਲੋ ਸਰਕਾਰ ਜੀ ਦੇ ਉਰਸ ਮੇਲੇ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਹੁਤ ਹੀ ਵੱਧ ਚੜ੍ਹ ਕੇ ਇਸ ਮੇਲੇ ਵਿੱਚ ਪੁੱਜੀਆਂ ਸੰਗਤਾਂ ਨੂੰ ਵਧਾਈਆਂ ਹੋਣ। ਦੇਸ਼ ਵਿਦੇਸ਼ ਤੋਂ ਸਾਡੇ ਬਹੁਤ ਸਾਰੇ NRI ਵੀਰ, ਕੁਵੈਤ ਤੋਂ, ਦੁਬਈ ਤੋਂ, ਹੋਰ ਵੀ ਯੂਰਪ ਦੇ ਦੇਸ਼ਾਂ ਤੋਂ, ਇਟਲੀ ਤੋਂ, ਸਭ ਨੇ ਇਸ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਇਆ ਹੈ ਔਰ ਹਰ ਤਰ੍ਹਾਂ ਮਾਇਕ ਸਹਾਇਤਾ ਵੀ ਕੀਤੀ ਹੈ। ਦਿਲੀ ਪਰਮਾਤਮਾ ਵਾਹਿਗੁਰੂ ਔਰ ਪੀਰ ਦੇ ਅੱਗੇ ਆਪਣੀਆਂ ਅਰਦਾਸਾਂ ਬੇਨਤੀਆਂ ਕੀਤੀਆਂ, ਪਰਮਾਤਮਾ ਉਹਨਾਂ ਦੀਆਂ ਆਸਾਂ ਮੁਰਾਦਾਂ ਨੂੰ ਪੂਰੀਆਂ ਕਰੇ। ਇਸੇ ਨਾਲ ਹੀ ਮੈਂ ਕੁਲਵਿੰਦਰ ਪ੍ਰਧਾਨ ਜੀ ਸਾਡੇ ਆਏ ਹੋਏ ਨੇ, ਉਹਨਾਂ ਨੇ ਵੀ ਇਸ ਮੇਲੇ ਵਿੱਚ ਬਹੁਤ ਵੱਧ ਚੜ੍ਹ ਕੇ ਹਿੱਸਾ ਪਾਇਆ ਹੈ। ਹੋਰ ਵੀ ਜਿੰਨੇ ਵੀ ਕੁਲਵਿੰਦਰ, ਲਖਵਿੰਦਰ, ਜਿੰਨੇ NRI ਵੀਰੇ ਨੇ ਔਰ ਸਾਡੀ ਨਗਰ ਪੰਚਾਇਤ ਕਮਾਲਪੁਰ, ਸਾਰਿਆਂ ਨੇ ਵੱਧ ਚੜ੍ਹ ਕੇ, ਮਨਸੂਰਪੁਰ ਦੀ NRI ਸਭਾ ਔਰ ਮਨਸੂਰਪੁਰ ਦੇ ਸਮੂਹ ਨਗਰ ਅੱਟੀ ਅੱਟਾ, ਸਭ ਨੇ ਬਹੁਤ ਚੜ੍ਹ ਕੇ, ਇਲਾਕੇ ਨਿਵਾਸੀਆਂ ਨੇ ਬਹੁਤ ਵੱਧ ਚੜ੍ਹ ਕੇ ਹਿੱਸਾ ਪਾਇਆ। ਧੰਨਵਾਦ। ਅਸੀਂ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਆਸ ਕਰਦੇ ਹਾਂ ਅੱਗੇ ਤੋਂ ਵੀ ਇਸੇ ਤਰ੍ਹਾਂ ਹੀ ਇਹ ਸਹਿਯੋਗ ਕਰਦੇ ਰਹਿਣਗੇ, ਮੇਲੇ ਨੂੰ ਹੋਰ ਦੁੱਗਣਾ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਣੇ। ਜੈ ਬਾਬਾ ਸ਼ੇਖ ਸ਼ਾਹ ਦੀ ਦੂਲੋ ਸਰਕਾਰ ਜੀ।
ਅਸੀਂ ਜੀ ਨਿੱਕੇ ਨਿੱਕੇ ਹੁੰਦੇ ਸੀ, 5 ਸਾਲ ਦੇ, ਜਦ ਦੇ ਅਸੀਂ ਇੱਥੇ ਬਾਬੇ ਸ਼ੇਖ ਸ਼ਾਹ ਦੀ ਦਰਬਾਰ ਤੇ ਆਉਂਦੇ ਆ। ਬਾਬੇ ਸ਼ੇਖ ਸ਼ਾਹ ਦੀ ਦਰਬਾਰ ਤੇ ਆਉਂਦੇ ਆ, ਸੇਵਾ ਕਰਦੇ ਆ ਵੀ ਬਾਬਾ ਜੀ ਅਸੀਂ ਪਾਸ ਹੋ ਜਾਈਏ ਤੇ ਅਸੀਂ ਇੱਥੇ ਮੱਥਾ ਟੇਕਦੇ ਸੀ, ਸਫਾਈਆਂ ਕਰਦੇ। ਪਹਿਲਾਂ ਤਾਂ ਇੱਥੇ ਉਜਾੜ ਹੁੰਦੀ ਸੀ ਬਾਬੇ ਸ਼ੇਖ ਸ਼ਾਹ ਦੀ। ਇੰਨੀ ਸ਼ਰਧਾ ਲੋਕਾਂ ਦੀ, ਤੇ ਜੋਬ ਵੀ ਕੀਤੀ, ਐਸਆਈ ਰਿਟਾਇਰ ਹੋਇਆ ਮੈਂ ਪੁਲਿਸ ਚੋਂ, ਜੋਬ ਵੀ ਕੀਤੀ। ਮਹਾਰਾਜ ਦੀ ਕਿਰਪਾ ਨਾਲ ਬੱਚੇ ਵੀ ਬਾਹਰ ਆ ਜਿਹੜੇ ਠੀਕ ਆ, ਪੜ੍ਹੇ ਲਿਖੇ ਆ। ਆਪਣਾ ਮਹਾਰਾਜ ਜੀ ਇਹਨਾਂ ਦੀ ਬਾਬਾ ਸ਼ੇਖ ਸ਼ਾਹ ਦੀ ਦੁੱਲੋ ਦੀ ਬਦੌਲਤ ਅਸੀਂ ਪਹੁੰਚੇ ਆ। ਬੱਚੇ ਸਾਰਿਆਂ ਦੀ ਸ਼ਰਧਾ ਬਹੁਤ ਆ ਬੱਚਿਆਂ ਦੀ, ਸਾਡੇ ਪਿੰਡ ਦੇ ਮੁੰਡਿਆਂ ਦੀ। ਨਸ਼ੇ ਤੋਂ ਰਹਿਤ ਆ ਸਾਡੇ ਪਿੰਡ ਦੇ ਮੁੰਡੇ, ਬਹੁਤ ਬੱਚੇ ਵਧੀਆ ਕੰਮਾਂ ਤੇ ਲੱਗੇ। ਕੋਈ ਬਾਹਰੋਂ ਆਏ ਆ, ਦੁਬਈ ਤੋਂ ਆਏ NRI, ਕੈਨੇਡੇ ਤੋਂ, ਦੁਬਈ ਤੋਂ, ਕੁਵੈਤ ਤੋਂ, ਸਾਰੇ। ਸਾਡੀ ਗਗਨ ਆ, ਸ਼ੀਲਾ ਭਾਜੀ, ਇਹਨਾਂ ਦਾ ਲਾਈਟ ਦਾ ਆ ਸਿਸਟਮ, ਜੋ ਵੀ ਸਾਡੇ ਸਾਂਝਾ ਪ੍ਰੋਗਰਾਮ ਹੁੰਦਾ, ਸ਼ੀਲੇ ਹੋਣੀ ਕਰਦੇ ਲਾਈਟ ਦਾ, ਮਨੀਸ਼, ਸੋਨਾ, ਗਗਨ, ਘੁੱਗਾ ਤੇ ਨਿੰਮਾ, ਇਹ ਜਿਹੜੇ ਮੁੰਡੇ ਬਹੁਤ ਵਧੀਆ ਕੰਮ ਕਰਦੇ ਸੇਵਾ, ਜੱਸੀ। ਤੇ ਪ੍ਰਬੰਧ ਬਹੁਤ ਵਧੀਆ, ਸਾਨੂੰ ਪ੍ਰਸ਼ਾਸਨ ਨੇ ਵੀ ਬਹੁਤ ਸਹਿਯੋਗ ਦਿੱਤਾ, ਪੰਜਾਬ ਦੇ ਜਿਹੜੇ ਪੁਲਿਸ ਡਿਪਾਰਟਮੈਂਟ ਨੇ ਬਹੁਤ ਸਹਿਯੋਗ ਦਿੱਤਾ, ਵਧੀਆ ਪ੍ਰੋਗਰਾਮ ਹੋਇਆ। ਸਾਡੇ ਪੁਲਿਸ ਦਾ ਬਹੁਤ ਸਹਿਯੋਗ ਰਿਹਾ ਸਾਨੂੰ, ਇਹਨਾਂ ਦਾ ਮਾਣ ਆ ਜਿਹੜੇ ਵਿਚਾਰੇ ਰਾਤ ਨੂੰ 24 ਘੰਟੇ ਡਿਊਟੀ ਕਰਦੇ ਆ ਉਹਨਾਂ ਦੇ।
ਸਾਡੇ ਪਿੰਡ ਬਹੁਤ ਧੂਮਧਾਮ ਨਾਲ ਬਾਬਾ ਸ਼ੇਖ ਸ਼ਾਹ ਦੀ ਦੁੱਲੋ ਸਰਕਾਰ ਦੇ ਦਰਬਾਰ ਤੇ ਮੇਲਾ ਮਨਾਇਆ ਜਾਂਦਾ ਹੈ। ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਬਹੁਤ ਵਧੀਆ ਮੇਲਾ ਮਨਾਇਆ ਗਿਆ। ਦੂਰੋਂ ਦੂਰੋਂ ਸੰਗਤਾਂ ਚੱਲ ਕੇ ਆਈਆਂ ਤੇ ਸਾਰੀਆਂ ਸੰਗਤਾਂ ਨੇ ਮੇਲੇ ਦਾ ਆਨੰਦ ਮਾਣਿਆ।
ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਉਸਤਤ ਦੇ ਵਿੱਚ ਇੱਕ ਸ਼ਬਦ ਸਾਡਾ ਆਇਆ ਸੀ, ਟੁੱਟੇ ਜੋੜੇ ਨਹੀਂ ਗੰਢਦਾ, ਉਹ ਤਾਂ ਟੁੱਟਿਆਂ ਮੁਕੱਦਰਾਂ ਨੂੰ ਜੋੜੇ। ਜਿਨ੍ਹਾਂ ਨੇ ਸੁਣਿਆ, ਇੱਕ ਵਾਰੀ ਤਾੜੀ ਜ਼ਰੂਰ ਮਾਰੋ। ਰਵਿਦਾਸ ਮਹਾਰਾਜ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਤੇ ਆਪਾਂ ਸਾਰੇ ਕਿਰਤੀ ਲੋਕ ਹਾਂ। ਸਤਿਗੁਰੂ ਰਵਿਦਾਸ ਮਹਾਰਾਜ ਜੀ ਜਿਨ੍ਹਾਂ ਨੇ ਕਿਰਤ ਕੀਤੀ, ਨਾਮ ਜਪਿਆ ਤੇ ਦੱਬੀ ਹੋਈ ਕੁਚਲੀ ਹੋਈ ਕੌਮ ਦੇ ਮਸੀਹਾ ਬਣ ਕੇ ਉੱਭਰੇ, ਗਰੀਬਾਂ ਤੇ ਮਜ਼ਦੂਰਾਂ ਦੇ ਮਸੀਹਾ ਬਣ ਕੇ ਉਤਰੇ। ਆਪਣੇ ਰਹਿਬਰਾਂ ਤੋਂ, ਜਿਹੜੇ ਉਹਨਾਂ ਦੇ ਦਰਸਾਏ ਹੋਏ ਰਸਤੇ ਆ। ਠੋਕਰ ਖਾ ਕੇ ਕਰਦੇ ਜੋੜੇ, ਹੋ ਟੁੱਟੇ ਜੋੜੇ ਨਹੀਂ ਗੰਢਦਾ, ਟੁੱਟੇ ਮੁਕੱਦਰਾਂ ਨੂੰ ਜੋੜੇ, ਟੁੱਟੇ ਜੋੜੇ ਨਹੀਂ ਗੰਢਦਾ ਉਹ ਤਾਂ, ਟੁੱਟੇ ਜੋੜੇ ਨਹੀਂ ਗੰਢਦਾ ਉਹ ਤਾਂ, ਉਹ ਟੁੱਟੇ ਜੋੜੇ ਨਹੀਂ ਗੰਢਦਾ। ਹੋਈ ਕਿਰਪਾ ਕਾਂਸ਼ੀ ਵਾਲੇ ਦੀ, ਹੋਈ ਕਿਰਪਾ ਕਾਂਸ਼ੀ ਵਾਲੇ ਦੀ, ਮਾੜੇ ਤੋਂ ਚੰਗੇ ਹੋ ਗਏ, ਮਾੜੇ ਤੋਂ ਚੰਗੇ ਹੋ ਗਏ, ਮਾੜੇ।
ਫੇਰ ਦੁਬਾਰਾ ਤੋਂ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਜੀ ਸਹੋਤਾ ਪਰਿਵਾਰ ਦਾ, ਜਿਹੜੇ ਕਿ ਬਿਲਕੁਲ ਸੱਤ ਸਮੁੰਦਰੋਂ ਪਾਰ ਵਿਦੇਸ਼ਾਂ ਤੋਂ।
ਵੇਲਿਆ ਕਿਉਂ ਅੜੀਆਂ ਹੋ ਤੇਰੇ ਵੇਲੇ ਵੜਦਿਆਂ ਉਜੜਨ ਦੇ ਆਦਾਬ ਸਿਖਾਏ, ਸਰ ਰੱਖ ਤਲੀਆਂ ਤੇ ਧਰ ਧਰ ਕੇ ਉਹ ਹਾਲਾਂਕਿ ਤੇਰੇ ਸੂਲੀ ਤੇ ਚੜਾਏ। ਹੋ ਮੇਰੀ ਕੱਲੀ ਜਿੰਦ ਨੂੰ।